20-20 ਹਜ਼ਾਰ ਦਾ ਇੱਕ ਫੈਂਕਾ ਹੁੰਦਾ।
ਫੈਂਕਾ ਇੱਕ ਵਾਰੀ ਸਮਝਾਓ ਜੇਲ੍ਹ 'ਚ।
ਫੈਂਕਾ ਹੁੰਦਾ ਜਿੱਦਾਂ ਕਿ ਮੰਨ ਲਓ ਵੀ ਦੋ ਫੋਨ ਲਾ ਲਓ, ਉਹਦੇ ਚਾਰ ਪੁੜੀਆਂ ਆਸੇ ਪਾਸੇ ਜਰਦੇ ਦੀਆਂ ਬੰਨ੍ਹ ਲਈਆਂ ਹਨਾ, ਵੀ ਜਿਹੜੀ ਚੀਜ਼ ਇਨਸਾਨ ਮੰਗ ਕਰਦੇ ਆ ਅੰਦਰ ਕੈਦੀ ਹਨਾ, ਉਹ ਚੀਜ਼ ਮੰਨ ਲਓ ਜਿਹੜੇ ਅੰਦਰ ਜਿੰਨਾ ਸਰਕਲ ਚੱਲਦਾ ਹਨਾ।
ਮਤਲਬ ਬਾਹਰੋਂ ਖੜ ਕੇ ਬੰਦਾ
ਬੰਦਾ ਅੰਦਰ ਜੇਲ੍ਹ 'ਚ ਸਿੱਟਦਾ, ਫਿਰ ਉਹ ਜਿਹਦੀ ਸੈਟਿੰਗ ਹੁੰਦੀ ਆ ਉਹ ਨਿਸ਼ਾਨ।
ਤੇ ਉਹਦਾ ਸਿੱਟਣ ਦਾ ਉਹਦਾ ਨਿਸ਼ਾਨਾ ਇੰਨਾ ਤਗੜਾ ਹੁੰਦਾ ਕਿ
ਮੈਂ ਕਿਹਾ ਜੀ ਜੇ ਤੁਸੀਂ ਕਹਤਾ ਵੀ ਆਹ ਬਾਰੀ 'ਚ ਡਿੱਗਣਾ ਚਾਹੀਦਾ ਤਾਂ ਬਾਰੀ 'ਚ ਹੀ ਡਿੱਗੂਗਾ। ਉਹਨੇ 20,000 ਰੁਪਏ ਲੈਣਾ ਫੈਂਕਾ ਸਿੱਟਣ ਵਾਲੇ ਨੇ, ਤੇ ਅੰਦਰ ਉਹਨੇ 5 ਲੱਖ ਦਾ ਸਮਾਨ ਸਿੱਟਣਾ 20,000 'ਚ। ਜਿਹੜਾ ਫੋਨ ਬਾਹਰ ਆਪਣਾ 1000 ਕੁ ਰੁਪਈਏ ਦਾ ਮਿਲ ਜਾਂਦਾ, ਅੰਦਰੋਂ ਆਏ ਨਹੀਂ ਪਤਾ ਵੀ ਸਮੇਂ ਦੇ ਹਿਸਾਬ ਨਾਲ ਜੇ ਸਖਤਾਈ ਜ਼ਿਆਦੇ ਆ ਤਾਂ 20,000 ਦਾ ਵਿਕੂਗਾ ਕਿ 30,000 ਦਾ ਵਿਕੂ। ਫੋਨ ਫੜੇ ਜਾਂਦੇ ਆ। ਮੈਂ ਉਹਨਾਂ ਤੇ ਵੀ ਗਾਣਾ ਲਿਖਿਆ ਸੀ, ਕਹਿੰਦਾ ਚਾਹੇ ਫੁੱਲ ਸਖਤਾਈ ਕਰਤੀ ਫੈਂਕੇ ਵਾਲਿਆਂ ਦੇ, ਪਰ ਜੇਲ੍ਹ 'ਚ ਜਰਦਾ ਮੁੱਕਣ ਦਿੰਦਾ ਨਹੀਂ ਤੇਰਾ ਯਾਰ ਹਨ ਨੇ। ਕਹਿੰਦਾ ਚੱਕਰ ਦੇ ਵਿੱਚ ਬਾਹਲਾ ਮੂਧਾ ਪਾ ਕੇ ਕੁੱਟਦੇ ਨੇ, ਆਸੇ ਪਾਸੇ ਜੋ ਖੜੇ ਹੁੰਦੇ ਨੇ ਚਾਰ ਹਨ ਨੇ। ਫੁੱਲ ਸਖਤਾਈ ਹੁੰਦੀ ਫੈਂਕੇ ਵਾਲਿਆਂ ਦੇ, ਪਰ ਫਿਰ ਵੀ ਜੇਲ੍ਹ 'ਚ ਜਰਦਾ ਮੁੱਕਣ ਦਿੰਦਾ ਨਹੀਂ ਤੇਰਾ ਯਾਰ ਹਨ ਨੇ। ਇਹ ਮਜ਼ਾਕ ਕਰਦੇ ਜਦੋਂ ਉੱਥੇ ਮਜ਼ਾਕ ਕਰਦੇ ਸੁਣਾਉਣਾ। ਇੱਦਾਂ ਹੀ ਮੁਲਾਜ਼ਮ ਮੈਨੂੰ ਕਹਿੰਦੇ ਵੀ ਆਹ ਫੋਨ ਫੜ, ਕਿਸੇ ਮੁੰਡੇ ਤੋਂ ਫੋਨ ਫੜਿਆ ਸੀ, ਕਹਿੰਦਾ ਹੁਣ ਇਹ 'ਤੇ ਵੀ ਗਾਣਾ ਲਿਖ ਦੇ। ਮੈਂ ਕਿਹਾ ਜੀ ਲਿਖ ਦੂੰ, ਮੈਂ ਲਿਖਿਆ ਸੀਗਾ। ਕਹਿੰਦਾ ਵੀ ਹੋ ਫੋਨ ਕਿੱਥੋਂ ਕਰਾਂ ਬਾਹਲੀ ਔਖੀ ਆ ਗੁਲਾਮੀ ਨੀ, ਚੱਕਰ 'ਚ ਪਟੇ ਨਾਲ ਦਿੰਦੇ ਆ ਸਲਾਮੀ ਨੀ। ਮੌਤ ਵਾਂਗੂ ਆ ਕੇ ਟੌੜ ਫੂਕ ਮਾਰਦਾ ਤੇ ਡਿਪਟੀ ਕਰਾਉਂਦਾ ਆ ਹਕਾਰੇ ਗੋਰੀਏ। ਪਹਿਲੇ ਪਟੇ ਉੱਤੇ ਉੜਦੇ ਆ ਹੋਸ਼ ਨੀ ਤੇ ਦੂਜਾ ਉਡਾਉਂਦਾ ਚੀਨੇ ਗੋਲੇ ਸਾਰੇ ਗੋਰੀਏ। ਕਿੱਥੋਂ ਆਇਆ ਕਿੰਨੇ ਦਾ ਲਿਆ ਕੇ ਕਿਹਨੇ ਦਿੱਤਾ, ਫਿਰ ਦੱਸਣੇ ਪੈਂਦੇ ਆ ਨਾਮ ਸਾਰੇ ਗੋਰੀਏ। ਬਾਹਲੇ ਔਖੇ ਹੁੰਦੇ ਭੁਗਤਾਨ ਭਰਨੇ, ਭਰਨੇ ਹੋਏ ਜੱਸਿਆ ਮਸ਼ੂਕ ਪੱਕੀ ਦੇ। ਕੁੱਟਦੇ ਆ ਨਾਲੇ ਗਿਣਤੀ ਵੀ ਕੱਟਦੇ, ਨਾਲੇ 31 ਦਿਨ ਰੱਖਦੇ ਆ ਵਿੱਚ ਚੱਕੀ ਦੇ। ਫੋਨ ਫੜੇ ਪਿੱਛੋਂ ਚਾਰਜ ਨਗਰਾਨ ਦਿੰਦੇ ਆ, ਨਗਰਾਨ ਵੀ ਕੀ ਕਰਨ ਵਿਚਾਰੇ ਗੋਰੀਏ। ਪਹਿਲੇ ਪਟੇ ਉੱਤੇ ਉੜਦੇ ਆ ਹੋਸ਼ ਨੀ ਤੇ ਦੂਜਾ ਉਡਾਉਂਦਾ ਚੀਨੇ ਗੋਲੇ ਸਾਰੇ ਗੋਰੀਏ। ਕਿੱਥੋਂ ਆਇਆ ਕਿੰਨੇ ਦਾ ਲਿਆ ਕੇ ਕਿਹਨੇ ਦਿੱਤਾ, ਫਿਰ ਦੱਸਣੇ ਪੈਂਦੇ ਆ ਨਾਮ ਸਾਰੇ ਗੋਰੀਏ। ਇਹ ਮੈਂ ਗਾਇਆ, ਵਾਇਰਲ ਵੀ ਹੋਈ ਸੀ ਮੇਰੀ ਇਹ ਕਲਿੱਪ।
ਅੰਦਰ ਜੇਲ੍ਹ ਦੇ ਆਸ਼ਿਕ ਬੈਠੇ ਪੂਰੇ ਜੀ?
ਆਸ਼ਿਕ ਆਸ਼ਿਕ ਬਾਹਲੇ ਹੈਗੇ ਆ। ਆਸ਼ਿਕਾਂ ਨੂੰ ਜਿਹੜੇ ਛੱਡ ਕੇ ਆਉਂਦੇ ਆ, ਉਹ ਬਾਹਲੇ ਆ। ਜਿੱਦਾਂ ਛੱਡਣ ਚੱਲ ਜਾਂਦੇ ਵੀ ਲੈ ਆਉਂਦੇ ਆ ਹਨਾ, ਉਹ ਜ਼ਿਆਦੇ ਆ। ਜਿਹੜਾ ਕ੍ਰਾਈਮ ਕਰਦਾ ਉਹ ਹਮੇਸ਼ਾ ਹੀ ਬਚ ਜਾਂਦਾ।
ਮੁੰਡਿਆਂ ਤੋਂ ਕਹਿੰਦੇ ਵੀ ਜ਼ਿਆਦਾ ਕ੍ਰਾਈਮ ਕਰਾਉਣ ਦਾ ਕਾਰਨ ਹੀ ਕੁੜੀਆਂ ਆ।
ਹੈ।
ਕਈ ਸੱਚੇ ਆਸ਼ਿਕ ਆ ਜੇਲ੍ਹ 'ਚ ਆ ਗਏ, ਪਿੱਛੇ ਕੁੜੀਆਂ ਆਪਦੀ ਜ਼ਿੰਦਗੀ ਇੰਜੋਏ ਕਰ ਰਹੀਆਂ, ਆਸ਼ਿਕ ਵਿਚਾਰਾ ਉੱਥੇ ਕਿ ਰਹਿ ਗਿਆ।
ਬਹੁਤ ਦੇਖਿਆ ਉਹਨੂੰ। ਇੱਕ ਮੁੰਡਾ ਮੇਰੇ ਨਾਲ ਉੱਥੇ ਜੋਤ ਰਹਿ ਕੇ ਆਇਆ, ਉਹ ਵੀ ਇੱਦਾਂ ਹੀ ਜੇਲ੍ਹ 'ਚ ਗਾਣੇ ਲਿਖਣ ਲੱਗ ਗਿਆ। ਉਹਨੇ ਗਾਣਾ ਲਿਖਿਆ ਸੀ, ਅਮਨ ਬਾਈ ਕਰ ਰਿਹਾ ਗਾਣਾ। ਕਹਿੰਦਾ ਯਾਰ ਜੇਲ੍ਹ 'ਚ ਮਸ਼ੂਕ ਕਿਸੇ ਹੋਰ ਨਾਲ, ਸਾਰੇ ਬਦਲ ਜਾਂਦੇ ਨੇ ਇੱਥੇ ਦੌਰ ਨਾਲ, 14 ਮਹੀਨੇ ਡੰਗ ਸਾਰ ਗਈ। ਸਾਨੂੰ ਪਿਆਰ ਦੀ ਤੇ ਉਹਨੂੰ ਇਕੱਲੇ ਹੀ ਪੈਸੇ ਦੀ, ਦੋਹਾਂ ਨੂੰ ਯਾਰੋ ਭੁੱਖ ਮਾਰ ਗਈ। ਆਸ਼ਿਕ ਹਮੇਸ਼ਾ ਜਾਂ ਤਾਂ ਨਸ਼ੇ ਤੇ ਲੱਗਦਾ ਜਾਂ ਲਿਖਣ ਲੱਗਦਾ, ਤੇ ਨਹੀਂ ਆਪਣੀ ਜ਼ਿੰਦਗੀ
ਅੱਜ ਕੱਲ੍ਹ ਦਾ ਪਿਆਰ ਵੈਸੇ ਤੁਸੀਂ ਜੋ ਦੇਖ ਰਹੇ ਹੋ?
ਅੱਜ ਕੱਲ੍ਹ ਦਾ ਪਿਆਰ ਬਸ ਪੈਸੇ ਨਾਲ ਇਸ਼ਕ ਰਹਿ ਗਿਆ, ਮਤਲਬ ਦੀ ਯਾਰੀ ਆ।
ਯਾਰੀ ਵੀ ਮਤਲਬ ਦੀ।
ਯਾਰੀ ਮਤਲਬ ਦੀ, ਪਿਆਰ ਇਕੱਲੇ ਪੈਸੇ ਨਾਲ ਹੀ।
ਕਿੰਨੇ ਕੁ ਛੁਰੇ ਖਾਧੇ ਪਿੱਠ ਤੇ?
ਹਿਸਾਬ ਹੀ ਨਹੀਂ ਕੋਈ।
ਚੱਲੂਗਾ। ਕਿੰਨੇ ਕੁ ਛੁਰੇ ਖਾਧੇ ਪਿੱਠ ਤੇ?
ਅਣਗਿਣਤੀ ਹੋ ਗਏ।
ਓਕੇ, ਤੁਹਾਨੂੰ ਦੱਸਦਾ, ਇਹਨੂੰ ਰਿਕਾਰਡਿੰਗ ਬੰਦ ਕਰ। ਨਹੀਂ, ਤੁਹਾਨੂੰ ਦੱਸਦਾ, ਰਿਕਾਰਡਿੰਗ ਬੰਦ ਕਰ। ਅੰਦਰ ਜੇਲ੍ਹ ਦੇ ਆਸ਼ਿਕ ਬੈਠੇ ਪੂਰੇ ਜੀ?
ਆਸ਼ਿਕ ਆਸ਼ਿਕ ਬਾਹਲੇ ਜ਼ਿਆਦੇ ਆ। ਆਸ਼ਿਕਾਂ ਨੂੰ ਜਿਹੜੇ ਛੱਡ ਕੇ ਆਉਂਦੇ ਆ, ਉਹ ਬਾਹਲੇ ਆ। ਜਿੱਦਾਂ ਛੱਡਣ ਚੱਲ ਜਾਂਦੇ ਵੀ ਲੈ ਆਉਂਦੇ ਆ ਹਨਾ, ਉਹ ਜ਼ਿਆਦੇ ਆ। ਜਿਹੜਾ ਕ੍ਰਾਈਮ ਕਰਦਾ ਉਹ ਹਮੇਸ਼ਾ ਹੀ ਬਚ ਜਾਂਦਾ।
ਮੁੰਡਿਆਂ ਤੋਂ ਕਹਿੰਦੇ ਵੀ ਜ਼ਿਆਦਾ ਕ੍ਰਾਈਮ ਕਰਾਉਣ ਦਾ ਕਾਰਨ ਹੀ ਕੁੜੀਆਂ ਆ।
ਹੈ।
ਕਈ ਸੱਚੇ ਆਸ਼ਿਕ ਆ ਜੇਲ੍ਹ ਚ ਆ ਗਏ, ਪਿੱਛੇ ਕੁੜੀਆਂ ਆਪਦੀ ਜ਼ਿੰਦਗੀ ਇੰਜੋਏ ਕਰ ਰਹੀਆਂ, ਆਸ਼ਿਕ ਵਿਚਾਰਾ ਉੱਥੇ ਕਿ ਰਹਿ ਗਿਆ।
ਬਹੁਤ ਦੇਖਿਆ ਉਹਨੂੰ। ਇੱਕ ਮੁੰਡਾ ਮੇਰੇ ਨਾਲ ਉੱਥੇ ਜੋਤ ਰਹਿ ਕੇ ਆਇਆ, ਉਹ ਵੀ ਇਦਾਂ ਜੇਲ੍ਹ 'ਚ ਗਾਣੇ ਲਿਖਣ ਲੱਗ ਗਿਆ। ਉਹਨੇ ਗਾਣਾ ਲਿਖਿਆ ਸੀ, ਅਮਨ ਬਾਈ ਕਰ ਰਿਹਾ ਗਾਣਾ, ਕਹਿੰਦਾ ਯਾਰ ਜੇਲ੍ਹ 'ਚ ਮਸ਼ੂਕ ਕਿਸੇ ਹੋਰ ਨਾਲ, ਸਾਰੇ ਬਦਲ ਜਾਂਦੇ ਨੇ ਇੱਥੇ ਦੌਰ ਨਾਲ, 14 ਮਹੀਨੇ ਡੰਗ ਸਾਰ ਗਈ, ਸਾਨੂੰ ਪਿਆਰ ਦੀ ਤੇ ਉਹਨੂੰ ਇਕੱਲੇ ਹੀ ਪੈਸੇ ਦੀ, ਦੋਹਾਂ ਨੂੰ ਯਾਰੋ ਭੁੱਖ ਮਾਰ ਗਈ। ਆਸ਼ਿਕ ਹਮੇਸ਼ਾ ਜਾਂ ਤਾਂ ਨਸ਼ੇ ਤੇ ਲੱਗਦਾ ਜਾਂ ਲਿਖਣ ਲੱਗਦਾ।
ਬਾਈ, ਬਚਪਨ ਚ ਕ੍ਰਸ਼ ਵੀ ਹੁੰਦਾ ਹੈ, ਇੱਕ ਤਰਫਾ ਪਿਆਰ।
ਸੀਗਾ।
ਉਹਦੀ ਫੀਲਿੰਗ ਬਹੁਤ ਹੈ ਨਾ ਪਿਓਰ ਜਿਹੀ ਹੁੰਦੀ, ਪਵਿੱਤਰ ਜਿਹੀ।
ਬਿਲਕੁਲ, ਬਾ ਉਹਨੂੰ ਐਂ ਹੁੰਦਾ ਬਈ ਵੀ ਮੈਂ ਦੇਖੀ ਚੱਲੀ ਆ, ਬਸ ਠੀਕ ਆ ਸਭ ਕੁਝ।
ਹਾਂ, ਕੁਛ ਗਲਤ ਜਿਹਾ ਨਹੀਂ ਬੰਦਾ ਸੋਚਦਾ।
ਹਾਂ, ਗਲਤ ਨਹੀਂ ਸੋਚਦਾ, ਬਸ ਇਦਾਂ ਹੁੰਦਾ ਵੀ ਯਾਰ ਇਹਨੂੰ ਦੇਖ ਲਿਆ। ਜਿਹੜੇ ਸਕੂਲ ਟਾਈਮ ਹੁੰਦੇ ਆ ਬਾਈ, ਉਹਨਾਂ ਦਾ ਬੰਦਾ ਸਕੂਲ ਜਾਂਦਾ ਹੀ ਦੇਖਣ ਮਾਰਾ ਸਹੀ ਚ। ਮੇਰੇ ਵਰਗਾ ਤਾਂ ਜਿਹਨੇ ਪੜ੍ਹਨਾ ਨਹੀਂ ਹੁੰਦਾ, ਬਸ ਮਾੜਾ ਮੋਟਾ ਹਨਾ, ਉਹ ਦੇਖਣ ਮਾਰਾ ਹੀ ਜਾਂਦਾ ਹੁੰਦਾ ਵੀ ਹਾਂ ਯਾਰ। ਜੇ ਕਈ ਵਾਰੀ ਰੱਬ ਨਾ ਕਰੇ ਛੁੱਟੀ ਛਾਟੀ ਮਾਰ ਲਏ, ਫਿਰ ਐਂ ਹੁੰਦਾ ਵੀ ਮਰਨੀ ਹੋ ਗਿਆ, ਕਿੱਧਰ ਆ ਗਿਆ ਅੱਜ, ਐਵੇਂ ਹੀ ਆ ਗਏ, ਭੱਜ ਜਾਣਾ।
ਉਹ ਤਾਂ ਦਿਨ ਫਿਰ ਕੈਦ ਵਰਗਾ ਹੀ ਹੁੰਦਾ ਹੈ ਨਾ।
ਬਹੁਤ ਬੰਦਾ ਕਹਿਣਾ ਬਹੁਤ ਕੁਛ ਚਾਹੁੰਦਾ ਪਰ ਕਹਿ ਨਹੀਂ ਸਕਦਾ। ਕਦੇ ਬੰਦੇ ਨੇ ਐਂ ਦਿਲ 'ਚ ਹੁੰਦਾ ਵੀ ਯਾਰ ਮੈਂ ਹਾਂ ਇਹਨੂੰ ਮੈਂ ਪਸੰਦ ਕਰਦਾ ਨਾ, ਮੈਂ ਕਹਿ ਦਿਆਂ, ਫਿਰ ਸੋਚਦਾ ਯਾਰ ਵੀ ਜੇ ਮੈਂ ਕਹਿ ਤਾ ਉਹ ਨਾ ਮੇਰੇ ਨਾਲ ਲੜ ਪੈਣਾ, ਸਕੂਲ 'ਚ ਨਾ ਦੱਸ ਦੇ ਕਿਸੇ ਨੂੰ, ਮੇਰਾ ਨਾਂ ਨਾ ਕੱਟ ਦੇਣ, ਇਹ ਡਰ ਹੁੰਦਾ ਮੈਨੂੰ।
ਜਾਂ ਬੋਲਣ ਤੋਂ ਵੀ ਜਾਵਾਂਗੇ।
ਹਾਂ, ਬੋਲਣ ਤੋਂ ਵੀ ਜਾਵਾਂਗੇ। ਤੇ ਮੈਨੂੰ ਵੀ ਡਰ ਹੁੰਦਾ ਸੀ ਵੀ ਹਾਂ, ਮੈਨੂੰ ਤਾਂ ਕਦੇ ਉਹਨੇ ਬੁਲਾਇਆ ਹੀ ਨਹੀਂ ਸੀ। ਮੈਨੂੰ ਐਂ ਹੁੰਦਾ ਸੀ ਬਸ ਦੇਖੀ ਚੱਲਾਂ ਬਸ ਇਸਨੂੰ। ਮੈਂ ਇੱਕ ਵਾਰੀ ਉਹਦੀ ਚੋਰੀ ਫੋਟੋ ਕੱਢ ਲਈ ਸੀ ਉਹਦੇ ਬੈਗ 'ਚੋਂ। ਤੇ ਉਹ ਫਿਰ ਮੈਂ ਜਦੋਂ ਮੈਨੂੰ ਕਿਸੇ ਨੇ ਵੀ ਕਹਿ ਤਾ, ਕਿਸੇ ਮੁੰਡੇ ਨੇ ਵੀ ਮੇਰੀ ਉਹਦੇ ਨਾਲ ਗੱਲਬਾਤ ਆ, ਮੈਂ ਫੋਟੋ ਪਾੜੀ, ਨਾਲੇ ਮੈਂ ਰੋਇਆ, ਨਾਲੇ ਕੋਈ ਗੱਲਬਾਤ ਨਹੀਂ ਸੀ, ਬਸ ਆਪ ਨੂੰ ਐਂ ਲੱਗਿਆ ਵੀ ਹਾਂ।
ਇਹ ਗੱਲ ਜਦੋਂ ਹੁਣ ਤੁਹਾਡੀ ਵਾਈਫ ਨੇ ਸੁਣੀ, ਫਿਰ ਤੁਹਾਨੂੰ ਰੋਟੀ ਮਿਲਣ ਦੀ ਸੰਭਾਵਨਾ ਹੈ ਕਿ ਨਹੀਂ?
ਹਾਂਜੀ, ਨਹੀਂ, ਮੈਂ ਦੱਸਿਆ ਹੋਇਆ ਸਾਰਾ ਕੁਝ।
ਅੱਛਾ।
ਹਾਂਜੀ। ਇਹ ਮੰਨ ਲਓ ਵੀ ਸਕੂਲ ਟਾਈਮ ਜੋ ਪੜ੍ਹਦਾ ਸੀ ਨਾ, ਵੀ ਦੇਖਦਾ ਹੁੰਦਾ ਸੀ। ਇਹ ਕੁੜੀ ਮੈਨੂੰ 8 ਸਾਲ ਬਾਅਦ ਹੁਣ ਦੁਬਾਰਾ ਬੱਸ 'ਚ ਮਿਲੀ ਇੱਕ ਦਿਨ, ਮੈਨੂੰ ਉਹਨੇ ਖੁਦ ਹੀ ਬੁਲਾ ਲਿਆ। ਮੈਂ ਤਾਂ ਸੋਚਿਆ ਨਹੀਂ ਸੀ ਕਦੇ ਮੈਨੂੰ ਉਹ ਬੁਲਾਊਗੀ। ਮੈਂ ਤਾਂ
ਜਿਹਨੂੰ ਤੁਸੀਂ ਬੱਸ 'ਚ ਕਰਨਾ ਚਾਹੁੰਦੇ ਸੀਗੇ, ਤੁਹਾਨੂੰ ਬੱਸ 'ਚ ਮਿਲੀ।
ਹਾਂ, ਬੱਸ 'ਚ ਮਿਲੀ।
ਠੀਕ ਹੈ।
ਤੇ ਮੈਂ ਤਾਂ ਸੋਚਿਆ ਨਹੀਂ ਸੀ ਕਦੇ ਵੀ ਉਹ ਮੈਨੂੰ ਬੁਲਾਊਗੀ। ਉਹਦੇ ਐਨਕ ਲੱਗੀ, ਹੁਣ ਗੌਰ ਜਿਹੀ ਨਾਲ ਦੇਖ ਕੇ ਤੇ ਮੈਨੂੰ ਪੁੱਛ ਲਿਆ ਵੀ ਇੱਦਾਂ ਕਰਕੇ ਇਸ ਕਰਨ, ਮੈਂ ਕਿਹਾ ਹਾਂ।
ਹੂੰ ਹੂੰ ਹੂੰ
ਤੇ ਮੈਨੂੰ ਕਾਫੀ ਪੁੱਛਣ, ਉਹ ਵੀ ਜਾਣਨਾ ਚਾਹੁੰਦੀ ਸੀ ਮੈਂ ਜੇਲ੍ਹ ਕਾਹਤੋਂ ਗਿਆ, ਕੀ ਸੀਨ ਹੋਇਆ ਹਨਾ, ਵੀ ਹੁੰਦਾ ਹੀ ਯਾਰ ਇੱਕ ਨੂੰ। ਤੇ ਮੈਂ ਚਲੋ ਉਹਨੂੰ ਦੱਸਿਆ ਇੱਦਾਂ ਨਾ, ਅਸੀਂ ਉੱਧਰ ਖੇਡਣ ਜਾਂਦੇ ਸੀਗੇ ਤੇ ਉਹ ਕਹਿੰਦੀ ਵੀ ਮੈਂ ਇੱਥੇ ਬਠਿੰਡੇ ਹੀ ਉਹ ਕੋਰਸ ਕਰਸੀ ਕਰਦੀ ਕੋਈ, ਤੇ ਅਸੀਂ ਬਠਿੰਡੇ ਗਏ ਆ ਨਾ ਉਹਦੇ ਨਾਲ, ਤੇ ਜਿਹੜੇ ਕੰਮ ਜਾਣਾ ਸੀ ਉਹ ਤਾਂ ਗਏ ਨਹੀਂ ਸੀ। ਮੈਂ ਤੇ ਮੇਰੇ ਨਾਲ ਦਾ ਹੋਟਲ 'ਚ ਜਾ ਕੇ ਪੈ ਗਏ ਵੀ ਆਥਣ ਉਹਦੇ ਨਾਲ ਹੀ ਵਾਪਸ ਆਵਾਂਗੇ। ਵਾਸਤੇ ਉਹਨੇ ਸਾਨੂੰ ਦੱਸਿਆ ਸੀ ਮੈਂ 5 ਵਜੇ ਆਉਂਗੀ। ਉਹਦੇ ਨਾਲ ਆਉਣ ਮਾਰੇ ਆਪਦੇ ਕੰਮ ਨਹੀਂ ਕੀਤਾ, ਬਸ ਵੀ ਹਾਂ ਵਾਸਤੇ ਨਾਲ ਜਾਵਾਂ। ਉਹ ਆਈਡੀ ਲੈ ਗਈ, ਉਹਨੇ ਮੈਸੇਜ ਮੂਸੇਜ ਕੀਤੇ ਨਾ, ਚਲੋ ਗੱਲਬਾਤ ਕਰਦੇ ਰਹੇ। ਤੇ ਉਹਨੇ ਜੋ ਵੀ ਜਿਹੜਾ ਕੁਛ ਮੈਂ ਨਹੀਂ ਕਹਿ ਸਕਦਾ ਸੀ ਮੈਂ ਕਹਿ ਤਾ ਉਹਨੂੰ, ਬਸ ਮੈਂ ਕਿਹਾ ਮੌਕਾ ਮਿਲਿਆ ਕਹਿ ਦੇ।
ਉਦੋਂ ਤੁਹਾਡਾ ਵਿਆਹ ਹੋ ਗਿਆ ਸੀ?
ਹਾਂ, ਇਹ ਹੁਣ ਦੀਆਂ ਗੱਲਾਂ ਬਾਈ, ਹੁਣ ਦੀਆਂ ਗੱਲਾਂ। ਮੈਂ ਬਹੁਤ ਟਾਈਮ ਗੱਲਾਂ ਕਰੀ ਗਈ ਸੀ ਉਧਰ।
ਹੁਣ ਤੁਸੀਂ ਫਿਰ ਬਲੌਕ ਹੋ ਜਾਂ ਗੱਲ ਹੁੰਦੀ ਹੈ?
ਨਹੀਂ, ਬਲੌਕ ਨਹੀਂ ਹੋਇਆ ਮੈਂ।
ਅੱਛਾ।
ਬਲੌਕ ਵੀ ਨਹੀਂ, ਹੁਣ ਤਾਂ ਬਸ ਵੀ ਕਦੇ ਕਦੇ ਹੋ ਜਾਂਦੀ ਆ। ਤੇ ਪਰ ਹੁਣ ਨਹੀਂ ਹੁੰਦੀ।
ਲਿਖਿਆ ਕਦੀ ਉਹਦੇ ਲਈ ਕੁਛ?
ਬਸ ਇੱਕ ਤਰਫਾ ਸੀ ਪਿਆਰ ਮੇਰਾ ਸਿਰੇ ਤਾਂ ਹੀ ਨਹੀਂ ਚੜ੍ਹਿਆ, ਮੇਰੇ ਵਿੱਚ ਹਿੰਮਤ ਹੈ ਨਹੀਂ ਸੀ ਬਾਂਹ ਫੜ ਕੇ ਪੁੱਛਣ ਦੀ। ਬਸ ਇੰਨਾ ਕੁ ਲਿਖਿਆ ਇਹਦੇ ਲਈ ਤਾਂ, ਜਾਂ ਉੱਦਾਂ ਹੋਰ ਗਾਣੇ ਬਹੁਤ ਨੇ।
ਕਿਸੇ ਸਮੇਂ ਕਤਲ ਕਰਨਾ ਪੈ ਗਿਆ ਸੀ?
ਸੋਚਿਆ ਨਹੀਂ ਸੀ ਬਈ।
ਕਿ ਕਤਲ ਕਰਨਾ ਪਊ?
ਕਦੇ ਵੀ ਲਿਖਣ ਬਾਰੇ ਵੀ ਨਹੀਂ ਸੋਚਿਆ ਸੀ ਵੀ ਕਦੇ ਲਿਖੂੰਗਾ ਜਾਂ ਜੇਲ੍ਹ ਜਾਊਂਗਾ।
ਇਹ ਕੰਮ ਦਰਜੀ ਦਾ ਤੁਸੀਂ ਕੰਮ ਸਿੱਖ ਰਹੇ ਸੀ ਜਾਂ ਕਰ ਰਹੇ ਸੀ?
ਹਾਂਜੀ, ਮੈਂ ਪੜ੍ਹਦਾ ਸੀ, ਪੜ੍ਹਦਾ ਪੜ੍ਹਦਾ ਨਾਲ ਮੈਂ ਟੇਲਰ ਦਾ ਕੰਮ ਸਿੱਖਣ ਲੱਗ ਗਿਆ। ਤੇ ਸਿੱਖਦਾ ਸਿੱਖਦਾ ਕੰਮ ਵਧੀਆ ਕਰਨ ਲੱਗ ਗਿਆ ਸੀ। ਤੇ ਇੱਕ ਦਿਨ ਮੈਂ ਪਿੰਡ ਵਾਲੇ ਸਕੂਲ 'ਚ ਮੈਂ 10ਵੀਂ ਕਲਾਸ 'ਚ ਫੇਲ ਹੋ ਗਿਆ, ਕਿਉਂਕਿ ਧਿਆਨ ਹੀ ਨਹੀਂ ਰਿਹਾ ਪੜ੍ਹਨ ਕੰਨੀ, ਤਾਂ ਮੈਂ ਕੰਮ ਸਿੱਖਣ ਲੱਗ ਗਿਆ ਸੀ। ਫਿਰ ਮੈਂ ਖਾਲਸਾ ਸਕੂਲ 'ਚ ਲੱਗਿਆ ਬਠਿੰਡੇ।
ਜੀ।
ਤੇ ਉੱਥੇ ਮੈਂ ਦਾਖਲਾ ਹੀ ਭਰ ਰਿਹਾ ਹਜੇ, ਪਲੱਸ 2 ਦਾਖਲਾ ਭਰ ਰਿਹਾ ਸੀ ਉਸ ਟਾਈਮ। ਤੇ ਮੇਰੀ ਸਿਸਟਰ ਦਾ ਮੈਨੂੰ ਫੋਨ ਆਉਂਦਾ ਵੀ ਇੱਦਾਂ ਕਰਕੇ ਕੋਈ ਮੁੰਡਾ ਤੰਗ ਕਰਦਾ। ਮੈਂ ਇੱਦਾਂ ਆਪਣੇ ਯਾਰ, ਮੈਂ ਤਾਂ ਕਦੇ ਕੁੱਤੇ ਦੀ ਸੋਟੀ ਵੀ ਨਹੀਂ ਮਾਰੀ ਸੀ। ਮੈਂ ਉਹਦੇ ਯਾਰਾਂ ਦੋਸਤਾਂ ਨੂੰ ਫੋਨ ਕੀਤਾ। ਇੱਕ ਮੁੰਡਾ ਮੇਰੇ ਪਿੰਡੋਂ ਸੀ, ਇੱਕ ਮੇਰੀ ਮਾਸੀ ਦਾ ਮੁੰਡਾ ਸੀ, ਦੋ ਮੇਰੀ ਮਾਸੀ ਦੇ ਮੁੰਡੇ ਦੀ ਲਿਹਾਜੀ ਸੀ। ਅਸੀਂ ਗਏ, ਮੈਨੂੰ ਕਾਲ ਆਉਂਦੀ ਹੈ ਕਿਸੇ ਨਵੇਂ ਨੰਬਰ ਤੋਂ। ਜਦੋਂ ਮੈਂ ਉਸਨੂੰ ਕਾਲ ਕਰਦਾ, ਜਿੱਦਾਂ ਰਾਤ ਨੂੰ ਸਾਡੀ ਗੱਲ ਹੋਈ ਹੈ ਨਾ, ਤੇ ਅਸੀਂ ਬੋਲੇ ਬਸ ਇੱਕ ਦੂਸਰੇ ਨੂੰ, ਸੁਬਾਹ ਤੱਕ ਮੈਂ ਭੁੱਲ ਗਿਆ ਸਾਰਾ ਕੁਛ ਵੀ ਮੈਂ ਕਿਸੇ ਨਾਲ ਬੋਲਿਆ ਵੀ।
ਜੀ।
ਤੇ ਸਵੇਰੇ ਮੈਨੂੰ ਕਾਲ ਆਉਂਦੀ ਕਿਸੇ ਨਵੇਂ ਨੰਬਰ ਤੋਂ, ਆਪਾਂ ਹੁਣ ਇੱਦਾਂ ਹੀ ਕਹਿਣਾ, ਹਾਂਜੀ ਬਾਈ ਕੌਣ?
ਜੀ।
ਮੈਂ ਕਿਹਾ ਹਾਂਜੀ ਬਾਈ ਕੌਣ? ਮੈਨੂੰ ਕਹਿੰਦਾ ਮੈਂ ਤੁਹਾਡਾ ਪ੍ਰਾਹੁਣਾ ਬੋਲਦਾ। ਤੁਹਾਨੂੰ ਪਤਾ ਇੱਕ ਵਾਰੀ ਗੁੱਸਾ ਆਉਂਦਾ ਬੰਦੇ ਨੂੰ। ਮੈਂ ਉਹਨਾਂ ਨੂੰ ਕਾਲ ਕੀਤੀ, ਮੈਂ ਕਿੱਥੇ ਆ? ਕਹਿੰਦਾ ਮੈਂ ਇੱਦਾਂ ਕਰਕੇ ਬਠਿੰਡੇ ਆ। ਅਸੀਂ ਬਠਿੰਡੇ ਗਏ, ਅਸੀਂ ਉਹ ਇਕੱਲਾ ਹੀ ਸੀ, ਅਸੀਂ ਉਹਨੂੰ ਚੱਕ ਲਿਆ। ਚੱਕ ਕੇ ਲਿਜਾ ਕੇ ਅਸੀਂ ਉੱਧਰ ਨਹਿਰਾਂ ਸੀਗੀਆਂ, ਉੱਧਰ ਅਸੀਂ ਸੱਟਾਂ ਮਾਰੀਆਂ ਉਹਦੇ, ਉਹ ਮਰ ਗਿਆ। ਸੋਚਿਆ ਨਹੀਂ ਸੀ ਵੀ ਉਹ ਮਰ ਜੂਗਾ, ਮਾਰਨ ਬਾਰੇ ਨਹੀਂ ਸੋਚਿਆ ਸੀ।
ਕਿ ਤੁਹਾਡੀ ਭੈਣ ਨੂੰ ਤੰਗ ਕਰਦਾ ਸੀਗਾ?
ਹਾਂਜੀ।
ਗੁੱਸਾ ਮਨ 'ਚ ਇੰਨਾ ਸੀਗਾ?
ਹਾਂਜੀ।
ਕਿ ਤੁਸੀਂ ਉਹਨੂੰ ਪਹਿਲਾਂ ਗੱਡੀ 'ਚ ਬਿਠਾਇਆ, ਫਿਰ ਨਹਿਰਾਂ ਤੇ ਲੈ ਗਏ।
ਹਾਂਜੀ।
ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨੂੰ ਵੱਢਿਆ।
ਹਾਂਜੀ। ਇਹ ਨਹੀਂ ਸੋਚਿਆ ਸੀਗਾ ਵੀ ਉਹ ਮਰ ਜੇ, ਵੈਸੇ ਗੁੱਸੇ 'ਚ ਸੱਟਾਂ ਮਾਰੀਆਂ ਸੀ, ਉਹ ਸੱਟਾਂ ਜ਼ਿਆਦਾ ਲੱਗ ਗਈਆਂ ਤੇ ਮਰ ਗਿਆ।
ਜਦੋਂ ਤੁਸੀਂ ਟੱਕ ਮਾਰ ਰਹੇ ਸੀਗੇ, ਮਨ 'ਚੋਂ ਗੁੱਸਾ ਸ਼ਾਂਤ ਹੋ ਰਿਹਾ ਸੀ ਉਸ ਵੇਲੇ? ਚੀਕਾਂ ਸੁਣਨੀਆਂ ਚਾਹੁੰਦੇ ਸੀ ਉਹਦੀਆਂ?
ਕੁਛ ਪਤਾ ਹੀ ਨਹੀਂ ਲੱਗਿਆ ਬਾਈ ਕੀ ਹੋ ਰਿਹਾ ਉਸ ਟਾਈਮ। ਬਸ ਇੱਕ ਮੈਂ ਮਾਰੀਆਂ, ਮਾਰ ਕੇ 5-7 ਮਿੰਟਾਂ ਦੇ ਵਿੱਚ ਵਿੱਚ ਬਸ ਭੱਜ ਗਏ ਸੀ ਉੱਥੋਂ ਅਸੀਂ।
ਕਿਸੇ ਨੇ ਦੇਖਿਆ ਤੁਹਾਨੂੰ ਸਾਰਾ ਕੁਝ ਕਰਦੇ?
ਹਾਂ, ਉੱਥੇ ਇੱਕ ਇਨਸਾਨ ਸੀਗਾ, ਉਹਨੇ ਦੇਖਿਆ ਸੀ। ਅਸੀਂ ਬਸ ਉੱਥੋਂ ਨਿਕਲ ਗਏ ਉਦੋਂ। ਫਿਰ ਅਸੀਂ ਪੇਸ਼ ਹੋਏ। ਜਿੱਦਾਂ ਜੋ ਵੀ ਹੋਇਆ ਫਿਰ।
ਜੱਜ ਮੂਹਰੇ ਕੀ ਬਿਆਨ ਹੋਇਆ ਫਿਰ ਤੁਹਾਡਾ?
ਜੱਜ ਮੂਹਰੇ ਬਸ ਜੀ, ਅਸੀਂ ਤਾਂ ਆਪਣੇ ਆਪ ਨੂੰ ਇਹੀ ਕਹਿ ਰਹੇ ਸੀ ਵੀ ਅਸੀਂ ਨਹੀਂ ਕੀਤਾ ਕੁਝ ਵੀ, ਪਰ ਜੋ ਕੀਤਾ ਸੀ ਕੀਤਾ ਸੀ। ਫਿਰ ਦੱਸਿਆ ਵੀ ਹਾਂ, ਇੱਦਾਂ ਕਰਕੇ ਆਹ ਗੱਲ ਸੀ।
ਜਦੋਂ ਘਰ ਦੀ ਇੱਜ਼ਤ ਤੇ ਕੋਈ ਨਿਗਾਹ ਰੱਖਦਾ, ਗੁੱਸਾ ਤੇ ਆਉਂਦਾ ਹੈ।
ਹਾਂਜੀ, ਬਿਲਕੁਲ ਆਉਂਦਾ।
ਪਰ ਕਾਨੂੰਨ ਵੀ ਹੈ, ਕਾਨੂੰਨ ਦਾ ਸਹਾਰਾ ਕਿਉਂ ਨਹੀਂ ਲੈਣ ਦਾ ਮਨ ਚ ਆਇਆ?
ਸੋਚਿਆ ਹੀ ਨਹੀਂ ਗਿਆ ਜੀ ਇੰਨਾ।
ਉਹ ਨਵਾਂ ਨਵਾਂ ਖੂਨ ਸੀਗਾ।
ਪਹਿਲੀ ਵਾਰ ਗੁੱਸਾ ਆਇਆ ਸੀ ਹਾਂਜੀ।
ਜ਼ਿੰਦਗੀ 'ਚ। ਉਹ ਗੁੱਸਾ ਤੁਹਾਨੂੰ ਫਿਰ ਜੇਲ੍ਹ ਲੈ ਗਿਆ।
ਜੇਲ੍ਹ ਲੈ ਗਿਆ।
ਜ਼ਿੰਦਗੀ ਦਾ ਜਿਹੜਾ ਸਮਾਂ ਅਸੀਂ ਹੱਸ ਖੇਡ ਕੇ ਪਰਿਵਾਰ 'ਚ ਗੁਜ਼ਾਰਨਾ ਹੁੰਦਾ ਹੈ, ਹਾਂਜੀ, ਉਹ ਜੇਲ੍ਹ 'ਚ ਕੱਢਿਆ ਤੁਸੀਂ।
ਹਾਂਜੀ, ਮੈਨੂੰ ਲਾਈਫ ਟਾਈਮ ਸਜ਼ਾ ਹੋਈ ਇਸ ਕੇਸ 'ਚ।
ਉਮਰ ਕੈਦ।
ਹਾਂਜੀ।
ਉਸ ਉਮਰ ਕੈਦ ਨੇ ਕੀ ਕੁਝ ਦਿਖਾਤਾ?
ਉਸ ਜ਼ਿੰਦਗੀ ਬਦਲਤੀ, ਲੋਕਾਂ ਦਾ ਪਤਾ ਲੱਗਿਆ, ਚੰਗੇ ਮਾੜੇ ਦਾ ਪਤਾ ਲੱਗਿਆ। ਕਦੇ ਸੋਚਿਆ ਨਹੀਂ ਮੈਂ ਲਿਖੂੰਗਾ। ਮੈਂ ਜੇਲ੍ਹ ਦੇ ਵਿੱਚ ਜਿੱਦਣ ਪਹਿਲੇ ਦਿਨ ਗਿਆ, ਮੈਂ ਉਸੇ ਦਿਨ ਤੋਂ ਹੀ ਲਿਖਣਾ ਸ਼ੁਰੂ ਕਰਤਾ ਸੀ।
ਪਹਿਲੇ ਦਿਨ ਜਦੋਂ ਤੁਸੀਂ ਜੇਲ੍ਹ ਗਏ?
ਹਾਂਜੀ, ਆਪਣੀ ਜ਼ਿੰਦਗੀ ਬਾਰੇ ਵੀ ਕੀ
ਉਹ ਦਿਨ ਕਿਹੋ ਜਿਹਾ ਸੀਗਾ, ਕੀ ਮਾਹੌਲ ਸੀ ਜੇਲ੍ਹ ਦਾ, ਕੀ ਸੋਚ ਕੇ ਗਏ ਸੀ, ਮੈਂਟਲੀ ਪ੍ਰਿਪੇਅਰ ਸੀਗੇ?
ਬਸ ਇੰਨਾ ਕੁ ਸੋਚ ਲਿਆ ਸੀਗਾ ਵੀ ਹਾਂ, ਜੋ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਅੱਗੇ ਕੀ ਕਰਨਾ। ਵੀ ਪਹਿਲਾਂ ਇੱਦਾਂ ਲੱਗਿਆ ਵੀ ਉੱਥੇ ਜੋ ਲੋਕਾਂ ਨੂੰ ਦੇਖਿਆ ਜਾ ਕੇ, ਕਿਸੇ ਨੂੰ ਪੁੱਛਦੇ ਸੀ ਬਈ ਕਿੰਨਾ ਟਾਈਮ ਹੋ ਗਿਆ। ਅਸੀਂ ਪਹਿਲੇ ਦਿਨ ਜਦੋਂ ਉੱਥੇ ਆਪਣੀ ਚਾਦਰ ਵਿਛਾ ਕੇ ਪੈ ਰਹੇ ਸੀ, ਖੱਡਾ ਲਾ ਰਹੇ ਸੀ, ਇੱਕ ਬਜ਼ੁਰਗ ਨੂੰ ਪੁੱਛਿਆ ਵੀ ਬਾਬਾ ਕਿੰਨਾ ਟਾਈਮ ਹੋ ਗਿਆ ਤੈਨੂੰ ਇੱਥੇ? ਕਹਿੰਦਾ ਪੁੱਤ ਮੈਨੂੰ 49 ਮਹੀਨੇ ਹੋ ਗਏ। ਮੈਂ ਮੇਰੇ ਨਾਲ ਦੇ ਨੂੰ ਕਿਹਾ, ਮੈਂ ਕਿਹਾ ਨਹੀਂ ਯਾਰ, ਇਹਦੇ ਕੋਲੇ ਨਹੀਂ ਪੈਂਦੇ, ਇਹਨੂੰ ਤਾਂ ਟਾਈਮ ਬਾਹਲਾ ਹੋ ਗਿਆ, ਆਪਾਂ ਨੂੰ ਵੀ ਇੰਨੇ ਨਾ ਲੱਗ ਜੇ। ਹੁਣ ਜਿਹੜੇ ਉੱਥੇ ਰਹਿੰਦੇ ਉਹ ਤਾਂ ਅੱਧੇ ਵਕੀਲ ਬਣ ਜਾਂਦੇ, ਉਹਨਾਂ ਨੂੰ ਪਤਾ ਹੀ ਹੁੰਦਾ ਵੀ ਕਿੰਨਾ ਟਾਈਮ ਲੱਗ ਸਕਦਾ ਕਿਹੜੇ ਕੇਸ 'ਚ। ਜਿੱਦਾਂ ਕਿ ਹੁਣ 302 'ਚ ਸਾਨੂੰ ਵੀ ਲੋਕਾਂ ਨੇ ਇੰਨਾ ਕੁ ਪੱਕੇ ਕਰਤਾ ਸੀ ਵੀ 3 ਮਹੀਨੇ, 3 ਸਾਲ ਤਾਂ ਭੁੱਲ ਜਾਓ, ਵੀ ਕੋਈ ਹੱਲ ਹੀ ਹੈ ਨਹੀਂ। 3 ਸਾਲ ਬਾਅਦ ਵੀ ਦੇਖੋ ਫਿਰ ਐਂ ਜੇ ਲੱਗਣ ਲੱਗ ਗਿਆ ਵੀ 3 ਸਾਲ ਹੁਣ ਇੱਥੇ ਹੀ ਆ। ਠੀਕ ਹੈ, ਲੋਕ ਆਉਂਦੇ, ਜਦੋਂ ਪਹਿਲੀ ਵਾਰ ਗਏ, ਰਿਸ਼ਤੇਦਾਰ ਵੀ ਆਏ, ਘਰ ਦੇ ਵੀ ਆਏ, ਯਾਰ ਦੋਸਤ ਵੀ ਆਏ ਪਹਿਲੇ ਦਿਨ ਵੀ ਮੁਲਾਕਾਤਾਂ ਤੇ, ਹੈ ਨਾ, ਪੇਸ਼ੀਆਂ ਤੇ। ਪਰ ਹੌਲੀ ਹੌਲੀ ਉਹ ਭੀੜ ਘਟਦੀ ਗਈ। ਇੱਕ ਟਾਈਮ ਤਾਂ ਇੱਦਾਂ ਦਾ ਆਇਆ ਵੀ ਮੁਲਾਕਾਤ ਲਈ ਫੋਨ ਕੀਤਾ ਘਰਦਿਆਂ ਨੂੰ, ਸਾਰਿਆਂ ਦੇ ਨੰਬਰ, ਨਾਲ ਦਿਆਂ ਦੇ ਘਰ ਦੇ ਆਏ, ਮੇਰੇ ਨਹੀਂ ਆਏ। ਕੋਈ ਕੰਮ ਪੈ ਗਿਆ ਹੋਣਾ ਜਾਂ ਕੁਛ ਵੀ। ਤੇ ਯਾਰ ਦੋਸਤ ਵੀ ਕੋਈ ਨਹੀਂ ਉਸ ਟਾਈਮ।
ਜਿਹੜੀ ਭੈਣ ਦੇ ਲਈ ਕਤਲ ਕੀਤਾ ਸੀ, ਉਹ ਵੀ ਨਹੀਂ ਕਦੀ ਆਈ?
ਨਹੀਂ, ਉਹਨਾਂ ਨੂੰ ਤਾਂ ਕਦੇ ਕਾਲ ਹੀ ਨਹੀਂ ਕਰੀ ਸੀ।
ਕਦੀ ਹਾਲ ਪੁੱਛਣ ਨਹੀਂ ਆਏ ਜੇਲ੍ਹ?
ਉਹ ਤਾਂ ਕਰਦੇ ਸੀ ਕਾਲ, ਆਉਂਦੇ ਵੀ ਸੀ, ਪਰ ਉਹ ਇੱਦਾਂ ਜਿਹਾ ਲੱਗਿਆ ਵੀ ਬਸ ਨਹੀਂ, ਕੋਈ ਵੀ ਨਹੀਂ।
ਮਨ ਰੋਂਦਾ ਸੀ ਅੰਦਰ ਜੇਲ੍ਹ 'ਚ?
ਹਾਂ, ਬਸ ਸੋਚ ਲਿਆ ਸੀ ਵੀ ਕੋਈ ਵੀ ਕਿਸੇ ਦਾ ਨਹੀਂ। ਗਾਣੇ ਵੀ ਲਿਖੇ ਉਹਨਾਂ ਗੱਲਾਂ ਤੇ।
ਇੱਕ ਗਾਣਾ ਉਹਨਾਂ ਹਾਲਾਤਾਂ ਤੇ ਜੇਲ੍ਹ 'ਚ ਜਦੋਂ ਗਏ।
ਹਾਂਜੀ, ਮੈਂ ਜੇਲ੍ਹ ਦੇ ਹਾਲਾਤ ਜਿੱਦਾਂ ਸਾਰੇ ਹੀ, ਮੈਂ ਇਕੱਲਾ ਨਹੀਂ ਸੀ, ਜਿੰਨੇ ਵੀ ਸੀ ਉੱਥੇ ਸਾਰਿਆਂ ਨਾਲ ਹੀ ਉਹ ਸੀ, ਹਨਾ।
ਕੱਲੇ ਕੱਲੇ ਕੈਦੀ ਤੇ ਤੁਸੀਂ ਗਾਣਾ ਲਿਖਤਾ।
ਮੈਂ ਜੀ ਬਸ ਵੀ ਜਿਹਨੂੰ ਵੀ ਜਿਹਦੇ ਵੀ
5-7 ਹਜ਼ਾਰ ਗਾਣਾ ਲਿਖਤਾ ਤੁਸੀਂ ਜੇਲ੍ਹ 'ਚ।
ਹਾਂਜੀ, ਮੈਂ 6045 46 ਗਾਣੇ ਲਿਖ ਚੁੱਕਿਆ ਹੁਣ ਤੱਕ। ਜਿਨ੍ਹਾਂ ਵਿੱਚੋਂ 2200 ਗਾਣਾ ਯਾਦ ਆ ਮੈਨੂੰ।
ਮੂੰਹ ਜ਼ਬਾਨੀ?
ਹਾਂਜੀ। ਉਹ ਗਾਣਾ ਸੀਗਾ, ਕਹਿੰਦਾ ਵੀ ਪਿੱਛੇ ਘਰ ਦੇ ਵੀ ਆਉਣੋਂ ਹਟ ਗਏ, ਯਾਰ ਬੇਲੀ ਵੀ ਬੁਲਾਉਣੋਂ ਹਟ ਗਏ, ਮੈਨੂੰ ਜਿੱਦਣ ਦੀ ਜੇਲ੍ਹ ਹੋ ਗਈ, ਫੋਨ ਸਹੇਲੀ ਦੇ ਵੀ ਆਉਣੋਂ ਹਟ ਗਏ। ਕੇਸ ਪੁਲਿਸ ਨੇ ਕਤਲ ਦਾ ਪਾ ਲਿਆ, ਲੱਗ ਲੋਕਾਂ ਪਿੱਛੇ ਮੈਂ ਧੋਖਾ ਖਾ ਲਿਆ, ਮਾਰੀ ਠੋਕਰ ਮੈਂ ਜ਼ਿੰਦਗੀ ਨੂੰ, ਵੱਧ ਮੌਤ ਨੂੰ ਸਾਹਾਂ ਤੋਂ ਚਾਹ ਲਿਆ। ਅੱਖਾਂ ਰਹਿੰਦੀਆਂ ਨੇ ਉਂਝ ਗਿੱਲੀਆਂ, ਪਰ ਖਾਰੇ ਹੰਝੂ ਆਉਣੋਂ ਹਟ ਗਏ, ਪਿੱਛੇ ਘਰ ਦੇ ਵੀ ਆਉਣੋਂ ਹਟ ਗਏ, ਯਾਰ ਬੇਲੀ ਵੀ ਬੁਲਾਉਣੋਂ ਹਟ ਗਏ, ਮੈਨੂੰ ਜਿੱਦਣ ਦੀ ਜੇਲ੍ਹ ਹੋ ਗਈ, ਫੋਨ ਸਹੇਲੀ ਦੇ ਵੀ ਆਉਣੋਂ ਹਟ ਗਏ।
ਛੱਡ ਗਈ ਸੀ ਸਹੇਲੀ?
ਹਾਂਜੀ, ਸਾਰੇ ਹੀ ਛੱਡ ਜਾਂਦੇ ਉੱਥੇ ਤਾਂ ਜੀ।
ਉਹਨੇ ਤਾਂ ਸੱਤ ਜਨਮਾਂ ਦਾ ਵਾਅਦਾ ਕੀਤਾ ਸੀ ਪਿਆਰ ਦਾ।
ਸੱਤ ਜਨਮਾਂ ਦੇ ਵਾਅਦੇ ਗੱਲਾਂ 'ਚ ਹੀ ਹੁੰਦੇ। ਤੁਸੀਂ ਕਿਸੇ ਤੋਂ 7 ਦਿਨ ਸਾਈਡ ਤੇ ਲੈ ਕੇ ਰਹਿ ਕੇ ਦੇਖ ਲਓ, ਕਾਲ ਨਾ ਕਰੋ, ਅੱਠਵੇਂ ਦਿਨ ਉਹਨਾਂ ਕੋਲ ਕੋਈ ਹੋਰ ਹੋਊਗਾ, ਤੁਸੀਂ ਨਹੀਂ।
ਸੱਚ ਹੈ ਅੱਜ ਦਾ?
ਬਿਲਕੁਲ ਸੱਚ ਹੈ।
ਪਿਆਰ ਤੇ ਯਕੀਨ ਨਹੀਂ ਰਿਹਾ? ਕੀ ਜ਼ਮਾਨਾ ਇਹੋ ਜਿਹਾ?
ਪਿਆਰ ਤੇ ਯਕੀਨ ਵੈਸੇ ਮੈਂ ਹੁਣ ਕਰ ਸਕਦਾ ਵੀ ਹਾਂ, ਕਰ ਸਕਦਾ ਹਾਲੇ ਵੀ।
ਕਿਉਂਕਿ ਜ਼ਿੰਦਗੀ 'ਚ ਤੁਹਾਡੇ ਦੋ ਕਰੈਕਟਰ ਆਏ।
ਹਾਂਜੀ।
ਜਿਹਨੇ ਸ਼ਾਇਦ ਤੁਹਾਨੂੰ ਪਿਆਰ 'ਚ ਫਰਕ ਕੀ ਹੁੰਦਾ ਇਹ ਸਮਝਾਇਆ।
ਬਿਲਕੁਲ ਜੀ।
ਅਸਲ ਪਿਆਰ ਕੀ ਹੈ ਇਹ ਸਮਝਾਇਆ।
ਬਿਲਕੁਲ। ਇੱਕ ਹੁੰਦਾ ਗੱਲਾਂ ਦਾ ਪਿਆਰ, ਇੱਕ ਹੁੰਦਾ ਕਿਸੇ ਨੂੰ ਰੂਹ ਤੋਂ ਚਾਹੁਣਾ। ਇੱਕ ਜਿਹੜਾ ਸਾਥ ਨਹੀਂ ਦੇ ਸਕਦਾ, ਉਹ ਗੱਲਾਂ ਹੀ ਕਰ ਸਕਦਾ ਇਕੱਲੀਆਂ। ਬਥੇਰਿਆਂ ਨੇ ਕੀਤੀਆਂ, ਕੁੜੀਆਂ ਨੇ ਵੀ ਕੀਤੀਆਂ, ਯਾਰਾਂ ਦੋਸਤਾਂ ਨੇ ਵੀ ਕੀਤੀਆਂ, ਸਾਰੇ ਹੀ ਕਰਦੇ ਨੇ। ਬਸ ਮੈਂ ਹਰ ਇੱਕ ਦੀ ਗੱਲ ਸੁਣੀ ਵੀ ਆ। ਬਸ ਮੈਂ ਤਾਂ ਇਹ ਸੋਚਦਾ ਸੀ ਵੀ ਮੇਰੇ ਨਾਲ ਕੋਈ ਵੀ ਗੱਲ ਕਰ ਰਿਹਾ, ਮੈਂ ਗਾਣਾ ਹੀ ਲਿਖਾਂ ਇਹਦੇ ਤੇ, ਬਸ ਹੋਰ ਮੈਨੂੰ ਕੁਝ ਦਿਖਦਾ ਨਹੀਂ ਸੀ। ਜੇਲ੍ਹ 'ਚ ਇੱਦਾਂ ਦਾ ਸਮਾਂ ਸੀ ਵੀ ਜੇ ਮੈਂ ਰਾਤ ਨੂੰ ਨਹੀਂ ਗਾਣੇ ਲਿਖਦਾ ਸੀ, ਮੇਰਾ ਸਿਰ ਦੁਖਦਾ ਸੀ, ਹੱਥ ਕੰਬਦੇ ਸੀ। ਮੈਂ 12-12 ਗਾਣੇ ਵੀ ਲਿਖੇ ਹੋਏ ਨੇ ਇੱਕ ਦਿਨ 'ਚ। ਇੱਕ ਰਾਤ ਸੀ, ਮੈਂ 39 ਗਾਣੇ ਵੀ ਲਿਖੇ, ਉਸ ਟਾਈਮ ਮੈਂ ਚੱਕੀਆਂ 'ਚ ਸੀ।
ਚੱਕੀਆਂ 'ਚ?
ਹਾਂਜੀ।
ਚੱਕੀ ਪੀਸੀ ਜੇਲ੍ਹ 'ਚ?
ਨਹੀਂ, ਉਹ ਚੱਕੀ ਪੀਸੀ ਨੂੰ ਇੱਕ ਰੂਮ ਹੁੰਦਾ ਛੋਟਾ ਜਿਹਾ ਜੀ, ਜਿਹਦੇ ਵਿੱਚ ਮੰਨ ਲਓ ਵੀ ਜਿਹਨੇ ਕੋਈ ਵੀ ਜੇਲ੍ਹ ਦੇ ਵਿੱਚ ਵੀ ਜਿਹਨੇ ਕੋਈ ਮੰਨ ਲਓ ਗਲਤੀ ਕਰਤੀ, ਉਹਨੂੰ ਫਿਰ ਉੱਥੇ ਰੱਖਦੇ।
ਤੁਸੀਂ ਗਲਤੀ ਕੀਤੀ ਸੀ ਜੇਲ੍ਹ 'ਚ ਕੋਈ?
ਮੈਂ ਗਲਤੀ ਵੱਡੀ ਕਰ ਗਿਆ ਸੀ, ਮੈਂ ਭੱਜ ਗਿਆ ਸੀ ਜੇਲ੍ਹ।
ਜੇਲ੍ਹ 'ਚੋਂ ਭੱਜ ਗਏ ਸੀ ਤੁਸੀਂ?
ਹਾਂਜੀ। ਮੈਂ ਪਹਿਲੇ ਨਾਟਕ ਕੀਤਾ ਵੀ ਮੈਂ ਇੱਦਾਂ ਕਰਕੇ ਮੇਰੀਆਂ ਲੱਤਾਂ ਖੜ੍ਹ ਗਈਆਂ, ਮੈਨੂੰ ਉਹਨਾਂ ਨੇ
ਉਹਦੇ ਪਿੱਛੇ ਉਹ ਪਿਆਰ ਸੀਗਾ, ਤੁਸੀਂ ਉਹ ਕਹਾਣੀ ਪੂਰੀ ਦੱਸੋ ਐ ਫਿਰ।
ਉਹਦੇ ਵਿੱਚ ਕਾਰਨ ਸੀ, ਉਹ ਕੁੜੀ ਮੁਲਾਕਾਤ ਤੇ ਆਈ ਮੇਰੀ ਤੇ, ਜਿਹਦੇ ਨਾਲ ਮੇਰੀ ਗੱਲਬਾਤ ਸੀ। ਮੁਲਾਕਾਤ ਤੇ ਆਈ ਤੇ ਤੁਹਾਨੂੰ ਪਤਾ ਵੀ ਉਹ ਜਾਲੀਆਂ ਲੱਗੀਆਂ ਹੁੰਦੀਆਂ ਵੀ ਇੱਦਾਂ ਇਕੱਲੇ ਹੱਥ ਹੀ ਟੱਚ ਹੋ ਜਾਂਦੇ ਆ ਵੀ ਬੰਦਾ ਉਹ ਨਹੀਂ ਕਰ ਸਕਦਾ। ਉਹ ਮੈਨੂੰ ਕਹਿੰਦੀ ਇੱਦਾਂ ਕਰਕੇ ਵੀ ਮੈਂ ਤਾਂ ਵੀ ਤੁਹਾਡੇ ਕੋਲ ਬੈਠਣਾ।
ਤੇ ਉੱਥੇ ਕੋਈ ਬੰਦਾ ਸੀ, ਮੈਨੂੰ ਕਹਿੰਦਾ ਹੈਗਾ ਕਿ ਗਾਰਦ ਲੱਗ ਜਾਂਦੀ ਜਦੋਂ ਗਾਰਦ ਦੇ ਘਰ ਦੇ ਵੀ ਆ ਜਾਂਦੇ ਕੋਲੇ ਵੀ ਹਨਾ, ਵੀ ਫੈਮਿਲੀ ਵੀ ਮਿਲਦੀ ਆ, ਸਾਰੇ ਬੈਠੇ ਬਹਿੰਦੇ ਨੇ ਹਨਾ। ਤੇ ਮੈਂ ਸੋਚਿਆ ਵੀ ਠੀਕ ਆ। ਤੇ ਬਸ ਮੈਂ ਉੱਥੋਂ ਨਾਟਕ ਆਪਦੇ ਦਿਮਾਗ 'ਚ ਸੋਚਿਆ ਵੀ ਮੈਂ ਇੱਦਾਂ ਕਰਕੇ ਕਿਸੇ ਹਿਸਾਬ ਨਾਲ ਗਾਰਦ ਲਵਾਉਣੀ। ਮੈਂ ਪੁੱਛਿਆ, ਉਹ ਕਹਿੰਦੇ ਵੀ ਇੱਦਾਂ ਕੋਈ ਬੰਦਾ ਕਹਿੰਦੇ ਵੀ ਸਿਰ ਦੁਖਦਾ ਫੇਰ ਨਹੀਂ ਕੋਈ ਗਾਰਦ ਲਾਉਂਦਾ।